ਧੰਨ Baba Shri Chand Ji. ਇਨਸਾਨ ਨੇ ਤਰੱਕੀ ਦੇ ਨਾਂ ਦੇ ਉੱਪਰ ਬਹੁਤ ਸਾਰੇ ਜੰਗਲ ਵੱਢ ਦਿੱਤੇ। ਇਹ ਇੱਕ ਛੋਟੀ ਜਿਹੀ ਕਥਾ ਸੱਚ ਹੋਵੇ ਚਾਹੇ ਮਨ ਤੋਂ ਬਣਾਈ ਹੋਈ, ਜੋ ਸਿੱਖਿਆ ਦੇਵੇ, ਉਸ ਦਾ ਅਰਥ ਹੁੰਦਾ ਹੈ, ਜਦੋਂ ਇਨਸਾਨ ਨੇ ਸਾਰੇ ਜੰਗਲ ਵੱਢ ਦਿੱਤੇ ਤਾਂ ਚਿੜੀਆਂ ਦੇ ਘੋਂਸਲੇ ਖਾਲੀ ਹੋ ਗਏ। ਇਨਸਾਨ ਦੀ ਤਰੱਕੀ ਅਤੇ ਜਾਨਵਰਾਂ ਦਾ ਘਾਟਾ ਕਦੇ ਕਿਸੇ ਨੇ ਅਹਿਸਾਸ ਨਹੀਂ ਕੀਤਾ ਕਿ ਜਾਨਵਰਾਂ ਵਿੱਚ ਵੀ ਪਰਮਾਤਮਾ ਵਸਦੇ ਹੋਣਗੇ। ਚਿੜੀਆਂ ਦਾ ਇੱਕ ਜੋੜਾ ਜੋ ਪਰਮਾਤਮਾ ਦੇ ਕੋਲ ਪਹੁੰਚਿਆ ਅਤੇ ਪਰਮਾਤਮਾ ਨੂੰ ਜਾ ਕੇ ਬੋਲਿਆ ਕਿ ਹੇ ਮਹਾਰਾਜ, ਇਨਸਾਨ ਕਹਿੰਦਾ ਹੈ ਕਿ ਇਨਸਾਨ ਪਰਮਾਤਮਾ ਦੇ ਕੋਲ ਹੈ, ਸਭ ਤੋਂ ਉੱਤਮ ਜੂਨ ਇਨਸਾਨ ਦੀ ਹੈ। ਪਰਮਾਤਮਾ ਬੋਲੇ ਕਿ ਇਨਸਾਨ ਹੀ ਕਹਿੰਦਾ ਹੈ ਕਿ ਇਨਸਾਨ ਦੀ ਜੂਨ ਸਭ ਤੋਂ ਉੱਤਮ ਹੈ, ਪਰ ਜੇਕਰ ਉਸ ਦੀ ਜੂਨ ਸਭ ਤੋਂ ਉੱਤਮ ਹੁੰਦੀ ਤਾਂ ਸਾਰੀਆਂ ਧਰਤੀਆਂ ਦੇ ਨਾਲੋਂ ਇਹ ਪ੍ਰਿਥਵੀ ਸਭ ਤੋਂ ਉੱਤਮ ਹੁੰਦੀ। ਪਰਮਾਤਮਾ ਨੇ ਕਿਹਾ ਕਿ ਇਨਸਾਨ ਪਰਮਾਤਮਾ ਨੂੰ ਜਾਣਨ ਦੀ ਕੋਸ਼ਿਸ਼ ਕਰਦਾ ਹੈ, ਪਰ ਜੇਕਰ ਉਹ ਅਸਲੀਅਤ ਵਿੱਚ ਪਰਮਾਤਮਾ ਨੂੰ ਜਾਣਦਾ ਹੁੰਦਾ ਤਾਂ ਜਾਨਵਰਾਂ ਵਿੱਚ ਵੀ ਪਰਮਾਤਮਾ ਸਮਝਦੇ। ਜਾਨਵਰਾਂ ਦਾ ਘੋਂਸਲਾ ਢਾਹ ਕੇ ਧਾਰਮਿਕ ਸਥਾਨ ਬਣਾ ਲੈਂਦਾ ਹੈ ਅਤੇ ਉਸ ਜਗ੍ਹਾ 'ਤੇ ਪਰਮਾਤਮਾ ਦੀ ਪੂਜਾ ਕਰਦਾ ਹੈ। ਉਸ ਨੂੰ ਚਾਰ ਦੀਵਾਰੀ ਵਿੱਚ ਪਰਮਾਤਮਾ ਲੱਭਦੇ ਹਨ, ਪਰ ਜਾਨਵਰਾਂ ਵਿੱਚ, ਪੇੜ ਪੌਦਿਆਂ ਵਿੱਚ ਅਤੇ ਪਾਣੀ ਦੇ ਉਸ ਛੋਟੇ ਤੋਂ ਛੋਟੇ ਹਿੱਸੇ ਵਿੱਚ ਪਰਮਾਤਮਾ ਨਹੀਂ ਲੱਭਦੇ। ਇਨਸਾਨ ਝੂਠ ਬੋਲਦਾ ਹੈ, ਕਿਉਂਕਿ ਝੂਠ ਨਾਲ ਹੀ ਉਹ ਦੁਨੀਆ 'ਤੇ ਰਾਜ ਕਰਨ ਦੀ ਗੱਲ ਕਰਦਾ ਹੈ, ਪਰ ਇਨਸਾਨ ਨੂੰ ਨਹੀਂ ਪਤਾ ਕਿ ਇਨਸਾਨ ਜਿਸ ਤਰ੍ਹਾਂ ਦੇ ਕਰਮ ਕਰੇਗਾ ਉਸੇ ਤਰ੍ਹਾਂ ਭੁਗਤੇਗਾ। ਮੱਕੜੀ ਦੇ ਜਾਲ ਵਿੱਚ ਜਦੋਂ ਕੀੜਾ ਫਸਦਾ ਹੈ, ਉਸ ਨੂੰ ਆਪਣੇ ਕਰਮ ਯਾਦ ਆਉਂਦੇ ਹਨ, ਪਰ ਉਹ ਕੁਝ ਵੀ ਨਹੀਂ ਕਰ ਸਕਦਾ, ਕਿਉਂਕਿ ਜਿਨ੍ਹਾਂ ਆਤਮਾਵਾਂ ਨੂੰ ਉਸਨੇ ਕੋਈ ਤਕਲੀਫ ਦਿੱਤੀ ਹੁੰਦੀ ਹੈ, ਉਸ ਦਾ ਹਿਸਾਬ ਤਾਂ ਹੋਣਾ ਹੀ ਹੈ। ਹਰ ਆਤਮਾ ਨੇ ਹਿਸਾਬ ਮੰਗਣਾ ਹੈ। ਚੰਗਾ ਹਿਸਾਬ ਮੁਕਤੀ ਪ੍ਰਾਪਤ ਕਰਵਾਉਂਦਾ ਹੈ। ਇਸ ਤਰ੍ਹਾਂ ਇਨਸਾਨ ਇਹ ਨਹੀਂ ਕਹਿ ਸਕਦਾ ਕਿ ਇਨਸਾਨ ਪਰਮਾਤਮਾ ਦੇ ਕੋਲ ਹੈ ਅਤੇ ਜਾਨਵਰ ਨਹੀਂ। ਜਾਨਵਰ ਕਦੇ ਝੂਠ ਨਹੀਂ ਬੋਲਦੇ। ਇਨਸਾਨ ਆਪਣੇ ਫਾਇਦੇ ਵਾਸਤੇ ਝੂਠ ਬੋਲਦਾ ਹੈ। ਇਨਸਾਨੀ ਜੀਵਨ ਉੱਤਮ ਹੋ ਸਕਦਾ ਹੈ ਜੇਕਰ ਉਸਦੇ ਉੱਤਮ ਕਰਮ ਹੋਣਗੇ ਅਤੇ ਉੱਤਮ ਉਸ ਦੇ ਵਿਚਾਰ ਹੋਣਗੇ ਜਾਨਵਰਾਂ ਦੇ ਪ੍ਰਤੀ, ਇਨਸਾਨ ਦੇ ਪ੍ਰਤੀ। ਪਰਮਾਤਮਾ ਉਸ ਦੇ ਅਤੇ ਜਾਨਵਰਾਂ ਦੇ ਅੰਦਰ ਵਸਦਾ ਹੈ, ਪਰ ਦਿਖਦਾ ਕਿਸੇ ਨੂੰ ਨਹੀਂ। ਦਿਖਦਾ ਉਸੇ ਨੂੰ ਹੈ ਜਿਸ ਨੂੰ ਪਰਮਾਤਮਾ ਦਿਖਾਉਣਾ ਚਾਹੁੰਦੇ ਹਨ ਅਤੇ ਜਿਸ ਦੇ ਅੰਦਰ ਪਰਮਾਤਮਾ ਵਸਦੇ ਹਨ। ਧੰਨ ਧੰਨ Baba Shri Chand Ji Maharaj.